ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਲਓ ਜੀ, ਅੱਜ ਆਪਾਂ ਗੱਲ ਕਰਨੀ ਆ ਵੀ ਇੱਕ ਨਾ ਮੈਂ ਅੱਜ ਕਣਕ ਵੇਖੀ ਅਤੇ ਉਸ ਕਣਕ ਦੇ ਮੈਂ ਛਿੱਟੇ ਵੇਖੇ, ਉਹ ਕਣਕ ਨਾ ਅੱਧੀ ਨਿਸਰੀ ਖੜ੍ਹੀ ਸੀ। ਮੈਂ ਉਸ ਕਣਕ ਦੇ ਛਿੱਟੇ ਵੇਖੇ, ਆਪਾਂ ਉਹਦੇ ਬਾਰੇ ਗੱਲਬਾਤ ਕਰਨੀ ਆ। ਅਤੇ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਅਤੇ ਇੱਕ ਨਾ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਇਹ ਸ਼ੇਅਰ ਤਾਂ ਕਰਿਓ, ਮੈਂ ਅੱਗੇ ਤੁਹਾਨੂੰ ਦੱਸਦਾ ਇਸ ਗੱਲ ਵੀ ਮੈਂ ਪਹਿਲਾਂ ਵੀ ਬਹੁਤ ਵੀਡੀਓ 'ਚ ਬੋਲਦਾ ਹੁੰਦਾ ਵੀ ਜਿਹੜੇ ਕੋਈ ਨਵੇਂ ਬੀਜ ਹੁੰਦੇ ਆ ਨਾ, ਜ਼ਿਆਦਾ ਝਾੜ ਵਾਲੇ ਆਪਾਂ ਕਹਿ ਕੇ ਲੈ ਲੈਂਦੇ ਹਾਂ ਵੀ ਵੇਖੋ ਵੇਖ ਵੀ ਨਹੀਂ ਆਹ ਇਹਦਾ ਝਾੜ ਬਹੁਤ ਹੈ, ਇਹਦਾ ਝਾੜ ਬਹੁਤ ਹੈ। ਇਹ ਜੇ ਝਾੜ ਜ਼ਿਆਦਾ ਆ ਤਾਂ ਚੰਗੀ ਗੱਲ ਆ, ਆਪਾਂ ਇਹ ਨਹੀਂ ਆਂਹਦੇ ਮਾੜੀ ਗੱਲ ਆ, ਜੇ ਚੰਗੀ ਗੱਲ ਹੈ, ਜੇ ਜ਼ਿਆਦਾ ਝਾੜ ਆ ਤਾਂ ਵੀ ਜ਼ਿਆਦਾ ਫਸਲ ਨਿਕਲੂਗੀ ਤਾਂ ਜ਼ਿਆਦਾ ਪੈਸੇ ਵੱਟੇ ਜਾਣਗੇ। ਪਰ ਗੱਲ ਆ ਕੇ ਉੱਥੇ ਢਾਂਚਾ ਵਿਗੜ ਜਾਂਦਾ ਜਦੋਂ ਕਈ ਵਾਰੀ ਆਪਾਂ ਜ਼ਿਆਦਾ ਝਾੜ ਦੇ ਚੱਕਰ 'ਚ ਅਤੇ ਆਪਾਂ ਜ਼ਿਆਦਾ ਵਾਹਣ ਬੀਜ ਲੈਂਦੇ ਹਾਂ ਅਤੇ ਉਹਦੇ 'ਚੋਂ ਨਿਬੜਦਾ ਕੁਛ ਨਹੀਂ। ਅਤੇ ਤਾਂ ਕਰਕੇ ਮੈਂ ਆਨਾ ਵੀ ਇਹ ਵੀਡੀਓ ਸ਼ੇਅਰ ਕਰ ਦਿਓ ਵੀ ਮੈਂ ਕਹਿੰਦਾ ਹੁੰਦਾ ਵੀ ਜਦੋਂ ਤੁਹਾਨੂੰ ਲੱਗਦਾ ਵੀ ਜ਼ਿਆਦਾ ਝਾੜ ਵਾਲੀ ਇਹ ਫਸਲ ਜ਼ਿਆਦਾ ਝਾੜ ਦਿੰਦੀ ਆ ਵਰਾਇਟੀ, ਅਤੇ ਵੀ ਉਹ ਨਾ ਕੇਰਾਂ ਥੋੜ੍ਹੇ ਵਾਹਣ 'ਚ ਬੀਜ ਕੇ ਵੇਖ ਲਿਆ ਕਰੋ। ਹੁਣ ਕਈ ਵਾਰੀ ਨਾ ਆਪਾਂ ਬੀਜ ਦਿੰਦੇ ਹਾਂ ਵੀ ਲੈ ਕੇ ਦਿਓ, ਆਪਾਂ ਨੂੰ ਬੀਜ ਮਿਲ ਜਾਂਦਾ ਵੀ ਆਪਾਂ ਬੀਜ ਦਿਓ ਕਰਾਂ, ਜਿੰਨਾ ਵਾਹਣਾ ਸਾਰਾ ਹੀ ਬੀਜ ਦਿਓ, ਅਤੇ ਮੁੜ ਕੇ ਉਹਦਾ ਰਿਜ਼ਲਟ ਕੁਛ ਹੋਰ ਹੀ ਨਿਕਲਦਾ ਅਤੇ ਫਿਰ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ। ਜ਼ਿਆਦਾ ਝਾੜ ਦੀ ਬਜਾਏ ਫਿਰ ਆਪਣੇ ਪੱਲੇ ਕੁਛ ਨਹੀਂ ਪੈਂਦਾ। ਇਸ ਕਰਕੇ ਮੈਂ ਨਾ ਵੀ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ। ਹੁਣ ਅੱਗੇ ਝੋਨੇ ਦਾ ਸੀਜ਼ਨ ਆਉਣ ਵਾਲਾ, ਉਦੋਂ ਵੀ ਇਹ ਗੱਲਾਂ ਨਾ ਹੋਣ। ਮੈਂ ਜਿਹੜੀ ਅੱਜ ਕਣਕ ਵੇਖੀ, ਉਸ ਕਣਕ ਦੀ ਗੱਲ ਕਰਦਾ ਬਾਈ ਜੀ। ਉਸ ਕਣਕ ਦੇ ਛਿੱਟੇ ਦੋ ਢਾਈ ਇੰਚ ਦੇ, ਦੋ ਢਾਈ ਇੰਚ ਛਿੱਟਾ ਉਹਦਾ, ਅਤੇ ਉਹ ਵੀ ਐਂ ਵਿਰਲਾ ਜਿਹਾ ਲੱਗੇ, ਹੋਰ ਹੀ ਜਿਵੇਂ ਵਿੱਚੋਂ ਕੁਛ ਝਾਕਦਾ ਜਿਹਾ ਹੁੰਦਾ ਵੀ ਆਪਾਂ ਨੂੰ ਐਂ ਲੱਗੇ ਜਿਵੇਂ ਵੀ ਉਹਦੇ ਵਿੱਚ ਦੀ ਚਾਨਣ ਜਿਹਾ ਪੈਂਦਾ ਛਿੱਟਿਆਂ ਵਿੱਚ ਦੀ। ਅਤੇ ਮੈਂ ਉਦੋਂ ਸੋਚਿਆ, ਮੈਂ ਕਿਹਾ ਯਾਰ ਆਹ ਵੇਖ ਵੀ ਉਹੀ ਗੱਲ ਹੋ ਗਈ। ਅਤੇ ਉਹ ਵਾ ਵਾਹਣ ਵੀ ਵਾਹਵਾ ਬੀਜਿਆ ਸੀ, ਕਾਫੀ ਵਾਹਣ ਬੀਜਿਆ ਵਾ ਸੀਗਾ ਕਿਸੇ ਦਾ, ਆਪਣਾ ਤਾਂ ਪਤਾ ਨਹੀਂ, ਆਪਾਂ ਤਾਂ ਲਾਂਭ ਗਏ ਸੀ ਉਦੋਂ ਵੇਖੀ ਸੀ ਮੋਟਰਸਾਈਕਲ 'ਤੇ। ਅਤੇ ਮੈਂ ਕਿਹਾ ਯਾਰ ਆਪਾਂ ਇਹਦੇ 'ਤੇ ਨਾ ਵੀਡੀਓ ਜ਼ਰੂਰ ਬਣਾਵਾਂਗੇ ਵੀ ਅੱਗੇ ਨਾ ਵੀ ਕਿਸਾਨਾਂ ਨੂੰ ਪਤਾ ਲੱਗੇ, ਭਰਾਵਾਂ ਨੂੰ। ਹੁਣ ਦੇ ਟਾਈਮ ਦੇ ਵਿੱਚ ਮਹਿੰਗਾਈ ਬਹੁਤ ਹੈ, ਠੇਕੇ ਬਹੁਤ ਰੇਟ ਹੈ, ਅਤੇ ਲਾਲਚ ਤਾਂ ਹੁੰਦਾ ਵੀ ਫਸਲ ਜ਼ਿਆਦਾ ਨਿਕਲੂ ਅਤੇ ਵੀ ਚਲੋ ਠੇਕੇ ਠੁਕੇ ਪੂਰੇ ਹੋ ਜਾਣਗੇ, ਕੋਈ ਦਸ ਛਿੱਲੜ ਬਚ ਜਾਣਗੇ। ਕਈ ਵਾਰੀ ਇਹ ਜਿਹੇ ਕੰਮ ਦੇ ਲਾਲਚ 'ਚ ਨਾ ਅਤੇ ਬੰਦਾ ਵੀ ਰਗੜਿਆ ਜਾਂਦਾ। ਹੁਣ ਉਹ ਕਣਕ ਵੀ ਕੀ ਨਿਕਲੂਗੀ ਜਿਹੜੀ ਢਾਈ ਤਿੰਨ ਇੰਚ ਦੇ ਛਿੱਟੀ ਆ ਉਹਦੀ, ਅਤੇ ਉਹ ਵੀ ਵਿਰਲੀਆਂ ਜਿਹੀਆਂ ਘੁੰਡੀਆਂ ਅਤੇ ਵਿੱਚੋਂ ਐਂ ਝਾਕਦੀਆਂ, ਚਾਨਣ ਜਿਹਾ ਪੈਂਦਾ।
ਮੈਨੂੰ ਨਹੀਂ ਲੱਗਦਾ ਵੀ ਉਹ ਕਣਕ ਕੋਈ ਐਡਾ ਕ ਖਾਸ ਝਾੜ ਦੇ ਦੂਗੀ। ਬਾਕੀ ਝਾੜ ਦੀ ਗੱਲ ਤਾਂ ਕਿਸੇ ਕਣਕ ਦਾ ਵੀ ਨਹੀਂ ਪਤਾ, ਆਪਾਂ ਤੁਹਾਡੇ ਕੋਲ ਐਵੇਂ ਮੈਂ ਕਰੀ ਜਾਵਾਂ ਐਤਕੀ ਕਣਕਾਂ ਸੱਤਰ ਮਣ ਨਿਕਲਦੀਆਂ ਜਾਂ ਚਾਲੀ ਮਣ ਨਿਕਲਦੀਆਂ, ਇਹਦਾ ਮਾਲਕ ਨੂੰ ਪਤਾ ਹੈ। ਮੌਸਮ ਠੀਕ ਆ, ਮੌਸਮ ਕੋਈ ਜ਼ਿਆਦਾ ਖਰਾਬ ਨਹੀਂ ਗਾ ਕਣਕ ਵਾਸਤੇ, ਬਹੁਤ ਵਧੀਆ ਮੌਸਮ ਹੈ। ਅਤੇ ਬਾਕੀ ਹੁਣ ਮੀਂਹ ਕਣੀ ਦਾ ਮੌਸਮ ਹੈ, ਜੇ ਮੀਂਹ ਕਣੀ ਪੈ ਗਿਆ ਤਾਂ ਹੋਰ ਠੰਡ ਥੋੜ੍ਹੀ ਜਿਹੀ ਵੱਧ ਜੂਗੀ, ਲੰਮੀ ਹੋ ਜੂ ਅਤੇ ਝਾੜ ਚੰਗਾ ਬਣਨ ਦੀ ਆਸ ਹੈ। ਅਤੇ ਆਪਾਂ ਵੀਡੀਓ ਤਾਂ ਬਣਾਉਂਦੇ ਸੀਗੇ ਵੀ ਇਹ ਨਾ ਜਿਵੇਂ ਹੁਣ ਅੱਗੇ ਝੋਨੇ ਦਾ ਸੀਜ਼ਨ ਆਉਣਾ, ਜਿਵੇਂ ਪਿਛਲੀ ਵਾਰੀ ਇੱਕ ਅਠਾਰਾਂ ਪਚਾਸੀ ਝੋਨਾ ਬਾਸਮਤੀ ਕਹਿੰਦੇ ਸੀ ਗਿਆਰਾਂ ਇੱਕੀ ਦੇ ਮੁਕਾਬਲੇ 'ਚ ਇਹ ਵਿਕਦਾ, ਉਸੇ ਰੇਟ ਵਿਕਦਾ, ਅਤੇ ਬਈ ਉਹਦਾ ਆਪਾਂ ਰੇਟ ਵੇਖਿਆ ਹੀ ਹੈ ਕੀ ਮਿਲਦਾ ਹੈ ਨਾ। ਗਿਆਰਾਂ ਇੱਕੀ ਦੇ ਰੇਟ ਗਿਆਰਾਂ ਇੱਕੀ ਦੇ ਹੀ ਹੈ ਅਤੇ ਅਠਾਰਾਂ ਪਚਾਸੀ ਦੇ ਅਠਾਰਾਂ ਪਚਾਸੀ ਦੇ ਹੀ ਹੈ। ਅਤੇ ਇਸੇ ਕਰਕੇ ਆਪਾਂ ਵੀਡੀਓ ਬਣਾਈ ਹੈ ਵੀ ਕਈ ਵਾਰੀ ਆਪਾਂ ਨੂੰ ਐਂ ਹੁੰਦਾ ਯਾਰ ਸੁਣੀ ਸੁਣਾਈ ਗੱਲ, ਫਲਾਨਾ ਬੀਜ ਬਈ ਬਹੁਤ ਝੜਿਆ, ਆਪਾਂ ਤਾਂ ਉਹੀ ਲਾਵਾਂਗੇ। ਪਹਿਲੀ ਗੱਲ ਤਾਂ ਆਪਾਂ ਨੂੰ ਆਪਣੇ ਵਾਹਣਾਂ ਦਾ ਭੇਦ ਹੁੰਦਾ, ਆਪੋ ਆਪਣੇ ਵਾਹਣ ਦਾ, ਪਾਣੀ ਦਾ, ਕਿਹੋ ਜਿਹਾ ਪਾਣੀ ਆਪਣੇ ਬੋਰਾਂ ਦੇ, ਕਿਹੜੀ ਫਸਲ ਇੱਥੇ ਜ਼ਿਆਦਾ ਝੜਦੀ ਹੈ, ਕਿਹੜੀ ਵਰਾਇਟੀ, ਅਤੇ ਆਪਾਂ ਉਸ ਹਿਸਾਬ ਨਾਲ ਆਪਾਂ ਆਪਣੀ ਵਰਾਇਟੀ ਲਾਈਏ, ਹੈ ਨਾ। ਅਤੇ ਜੇ ਆਪਾਂ ਹੁਣ ਲਾਈ ਕੋਈ ਡੋਗਰ ਪੂਸਾ ਜਾਂਦਾ ਜਾਂ ਪੂਸਾ ਚੁਤਾਲੀ ਲਾਈ ਜਾਂਦੇ, ਉਹਨਾਂ ਦੇ ਪਾਣੀ ਤਾਂ ਸਹਿ ਤਰ ਗਏ ਹੈ, ਅਤੇ ਆਪਾਂ ਥੋੜ੍ਹੇ ਨਰਮ ਪਾਣੀਆਂ 'ਚ ਮੰਨ ਲਓ ਪੂਸਾ ਚੁਤਾਲੀ ਲਾ ਲਿਆ, ਫਿਰ ਉਹ ਨਹੀਂ ਨਾ ਵੀ ਗੱਲ ਬਣਦੀ, ਫਿਰ ਆਪਾਂ ਸਪਰੇਆਂ ਚੱਕੀ ਫਿਰਦੇ ਹਾਂ। ਫਿਰ ਸਪਰੇਆਂ ਕੁਛ ਨਹੀਂ ਕਰਦੀਆਂ, ਚੰਗੇ ਪਾਣੀ ਵਾਲੀ ਵਰਾਇਟੀ ਚੰਗੇ ਪਾਣੀ ਵਾਲੀ ਆ, ਨਰਮ ਵਾਲੀ ਥੋੜ੍ਹੀ ਨਰਮ ਵਾਲੀ ਆ। ਵੈਸੇ ਦੋ ਚਾਰ ਵਰਾਇਟੀਆਂ ਹੁੰਦੀਆਂ ਜਿਹੜੀਆਂ ਬਾਹਲੇ ਚੰਗੇ ਪਾਣੀ ਵਾਲੀਆਂ ਹੁੰਦੀਆਂ, ਨੋਰਮਲ ਪਾਣੀ 'ਚ ਵੀ ਬਹੁਤ ਵਰਾਇਟੀਆਂ ਹੈਗੀਆਂ ਚੱਲ ਜਾਂਦੀਆਂ। ਅਤੇ ਜੇ ਜ਼ਿਆਦਾ ਵਾਹਣ ਮਾੜੇ ਆ ਜਾਂ ਪਾਣੀ ਖਾਰੇ ਆ, ਫਿਰ ਉੱਥੇ ਬਈ ਹਾਈਬ੍ਰਿਡ ਹੀ ਚੱਲਦੇ ਆ। ਅਤੇ ਬਾਕੀ ਹਾਈਬ੍ਰਿਡ ਵੀ ਐਤਕੀ ਬਈ ਆਪਦੇ ਆੜ੍ਹਤੀਏ ਤੋਂ ਪੁੱਛ ਕੇ ਲਾਇਓ। ਕਈ ਵਾਰੀ ਜਿਵੇਂ ਹੁਣ ਪਿਛਲੇ ਸਾਲ ਬਹੁਤ ਖੱਜਲ ਖੁਆਰੀ ਹੋਈ ਹੈ, ਕਾਟਾਂ ਲੱਗੀਆਂ, ਸੁੱਕੇ ਝੋਨੇ 'ਤੇ ਕਾਟਾਂ ਲੱਗੀ ਗਈਆਂ, ਅਤੇ ਉਸ ਗੱਲ ਤੋਂ ਬਚਿਆ ਜਾ ਸਕੇ ਅਤੇ ਆਪਦਾ ਪੁੱਛ ਕੇ ਵੀ ਕਿਹੜਾ ਲਾਈਏ ਬਈ ਦੱਸ ਹੁਣ, ਫੇਰ ਨਾ ਤੂੰ ਅੱਗੇ ਪਿੱਛੇ ਵੜੀ ਅਤੇ ਹੁਣ ਦੱਸ ਦੇ। ਅਤੇ ਇਸੇ ਕਰਕੇ ਆਪਾਂ ਅੱਜ ਇਹ ਵੀਡੀਓ ਬਣਾਈ ਹੈ ਵੀ ਆਉਣ ਵਾਲਾ ਸੀਜ਼ਨ ਝੋਨੇ ਦਾ, ਅਤੇ ਝੋਨੇ 'ਚ ਵੀ ਕਈ ਵਾਰੀ ਆਪਾਂ ਇਹੋ ਜਿਹੀ ਗਲਤੀ ਕਰ ਲੈਂਦੇ ਹਾਂ ਵੀ ਕੋਈ ਬੀਜ ਵੇਖੋ ਵੇਖ ਆਪਾਂ ਬੀਜ ਲੈ ਲੈਂਦੇ ਹਾਂ ਵੀ ਇਹਦਾ ਝਾੜ ਬਹੁਤ ਹੈ, ਇਹਦਾ ਝਾੜ ਬਹੁਤ ਹੈ, ਅਤੇ ਕਈ ਵਾਰੀ ਉਹ ਨੁਕਸਾਨ ਕਰ ਜਾਂਦਾ। ਇਹ ਸੀ ਆਪਣੀ ਅੱਜ ਦੀ ਵੀਡੀਓ।